Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਮਨੀਸ਼ ਸਿਸੋਦੀਆ ਨੂੰ ਸਤਾਰਾਂ ਮਹੀਨੇ ਬਾਅਦ ਜ਼ਮਾਨਤ ਮਿਲੀ, ਜੇਲ੍ਹ ਦੇ ਵਿੱਚੋਂ ਬਾਹਰ ਆਏ। ਵਿਨੇਸ਼ ਫੋਗਾਟ ਦੇ ਚਾਂਦੀ ਦੇ ਮੈਡਲ ਬਾਰੇ ਫੈਸਲਾ ਇੰਨੀ ਛੇਤੀ ਨਹੀਂ ਹੋਵੇਗਾ। ਦਰਬਾਰ ਸਾਹਿਬ ਦੇ ਵਿੱਚ ਬਦਲਿਆ ਗਿਆ ਨਿਸ਼ਾਨ ਸਾਹਿਬ ਦਾ ਕੱਪੜਾ। ਵਿਧਾਨ ਸਭਾ ਦੇ ਲਾਈਵ ਸੈਸ਼ਨ ਬਾਰੇ ਪਟੀਸ਼ਨ ਦਾ ਅਦਾਲਤ ਵੱਲੋਂ ਨਿਪਟਾਰਾ। ਪੰਜਾਬ ਦੇ ਵਿੱਚੋਂ ਨਿਕਲੇਗੀ ਇੱਕ ਹੋਰ ਨਹਿਰ, ਨਾਂ ਹੋਵੇਗਾ ਦਸ਼ਮੇਸ਼ ਨਹਿਰ। ਰਾਜਾ ਵੜਿੰਗ ਨੇ ਲੋਕ ਸਭਾ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਮੁੱਦਾ ਚੁੱਕਿਆ। ਰਾਜ ਸਭਾ ਦੇ ਵਿੱਚ ਸਪੀਕਰ ਤੇ ਜਇਆ ਬੱਚਨ ਦੇ ਵਿੱਚ ਖੜਕੀ। ਅੰਮ੍ਰਿਤਪਾਲ ਸਿੰਘ ਦੀ ਸੰਸਦ ਮੈਂਬਰੀ ਰੱਦ ਕਰਨ ਵਾਲੀ ਪਟੀਸ਼ਨ ਰੱਦ ਕੀਤੀ ਗਈ। ਹਰਿਆਣਾ ਦੇ ਵਿੱਚ ਗੁੱਡ ਮਾਰਨਿੰਗ ਦੀ ਥਾਂ ਦੇ ਉੱਤੇ ਹੁਣ ਜੈ ਹਿੰਦ ਹੋਇਆ ਕਰੇਗੀ। ਤੇ ਆਖਰੀ ਖਬਰ, ਢੀਂਡਸਾ ਨੇ ਸੁਖਬੀਰ ਸਿੰਘ ਬਾਦਲ ਦੀ ਹਿਮਾਚਲ ਦੇ ਮੁੱਖ ਮੰਤਰੀ ਨਾਲ ਮੁਲਾਕਾਤ ਦੇ ਉੱਤੇ ਸਵਾਲ ਚੁੱਕੇ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਪੰਜਾਬ ਦੇ ਵਿੱਚ ਨਹਿਰ ਕਿੱਥੋਂ ਨਿਕਲ ਰਹੀ ਹੈ, ਇਹਦਾ ਨਾਂ ਕੀ ਆ? ਕਹਿੰਦੇ ਮੋਘੇ ਕੱਸੀਆਂ ਅਤੇ ਸੂਇਆਂ ਦਾ ਜਾਲ ਵਿਛ ਜਾਣਾ ਹੈ। ਕੀ ਸਿਚੁਏਸ਼ਨ ਹੈ ਇਸ ਨਹਿਰ ਬਾਰੇ?
ਦੇਖੋ ਜੀ, ਅੱਜ ਦੀਆਂ ਅਖਬਾਰਾਂ ਦੇ ਵਿੱਚ ਨਾ ਖਬਰਾਂ ਛਪੀਆਂ ਤੇ ਖਬਰਾਂ ਦੇ ਨਾਲ ਨਾਲ ਇੱਕ ਇੱਕ ਛਪਿਆ, ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਇਹ ਜਿਹੜੀ ਨਹਿਰ ਹੈ ਇਹ ਸਾਢੇ ਬਾਰਾਂ ਫੁੱਟ ਡੂੰਘੀ ਹੋਊਗੀ ਤੇ ਇਹ ਜਿਹੜੀ ਨਹਿਰ ਹੈ ਇਹਦੇ ਵਿੱਚੋਂ ਪੰਜ ਸੌ ਮੋਘਾ ਨਿਕਲੂਗਾ। ਦੂਜੀ ਗੱਲ ਇਹ ਹੈ ਕਿ ਪੰਜਾਬ ਦੀ ਸਰਕਾਰ ਦਾ ਕਹਿਣਾ ਕਿ ਇੱਕ ਤਾਂ ਮਾਲਵਾ ਨਹਿਰ ਨਿਕਲੀ ਹੈ ਤੇ ਦੂਜੀ ਹੁਣ ਦਸ਼ਮੇਸ਼ ਨਹਿਰ ਬਣਾਉਣ ਦੇ ਵਾਸਤੇ ਵੀ ਰਣਨੀਤੀ ਸ਼ੁਰੂ ਕਰਤੀ ਹੈ। ਜਿਹੜੀ ਇਹ ਦਸ਼ਮੇਸ਼ ਨਹਿਰ ਆ, ਇਹ ਤਿੰਨ ਜ਼ਿਲ੍ਹਿਆਂ ਰੂਪਨਗਰ, ਪਟਿਆਲਾ ਤੇ ਮੋਹਾਲੀ ਦੇ ਵਿੱਚ ਸਰਕਾਰ ਕਹਿੰਦੀ ਪਾਣੀ ਦੀ ਕਮੀ ਦੂਰ ਕਰੂਗੀ। ਤੇ ਪੰਜਾਬ ਸਰਕਾਰ ਨੇ ਇਹ ਵੀ ਗੱਲ ਕਹੀ ਹੈ ਕਿ ਰੂਪਨਗਰ, ਪਟਿਆਲਾ ਤੇ ਮੋਹਾਲੀ ਦੇ ਪੰਜਾਹ ਪਿੰਡਾਂ ਦਾ ਜ਼ਮੀਨ ਵਾਸਤੇ ਨਹਿਰੀ ਤੇ ਨਹਿਰ ਹੈ।
ਟਹਿਣਾ ਜੀ, ਥੋੜ੍ਹਾ ਜਿਹਾ ਇੱਧਰ ਉੱਧਰ ਹੋਵੋ ਕਿਤੇ, ਗੱਲ ਤੁਹਾਡੀ ਸਮਝ ਨਹੀਂ ਆਉਂਦੀ। ਗੱਲ ਬਹੁਤ ਕੰਮ ਦੀ ਹੈ ਤੇ ਪੱਲੇ ਨਹੀਂ ਪੈ ਰਹੀ ਕਿਉਂਕਿ ਲਾਈਨ ਟੁੱਟ ਰਹੀ ਆ। ਪਲੀਜ਼ ਜੇ ਤੁਸੀਂ ਮੂਵ ਹੋਵੋ ਸ਼ਾਇਦ ਠੀਕ ਹੋ ਜਾਏ। ਹਾਂਜੀ,
ਮੇਰੀ ਆਵਾਜ਼ ਆ ਰਹੀ ਹੈ ਜੀ?
ਆਵਾਜ਼ ਤਾਂ ਆ ਰਹੀ ਹੈ ਪਰ ਗੱਲਾਂ ਕਈ ਸਮਝ ਆਉਂਦੀਆਂ, ਕਈ ਨਹੀਂ ਸਮਝ ਆਉਂਦੀਆਂ। ਹੁਣ ਦੁਬਾਰਾ ਕਰੋ। ਹਾਂ,
ਇਹਨੂੰ ਆਪਣੇ ਰੂਪਨਗਰ, ਪਟਿਆਲਾ ਤੇ ਮੋਹਾਲੀ ਦੇ ਅਠਵੰਜਾ ਪਿੰਡਾਂ ਦਾ ਜ਼ਮੀਨੀ ਰਿਕਾਰਡ ਮੰਗਿਆ ਇਹਦੇ ਵਾਸਤੇ, ਤੇ ਰਿਕਾਰਡ ਦੀ ਪ੍ਰਾਪਤੀ ਵਾਸਤੇ ਨਹਿਰੀ ਪਟਵਾਰੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ। ਤੇ ਪਹਿਲਾਂ ਇਹ ਖਬਰ ਆਈ ਸੀ ਜੀ ਕਿ ਮੋਹਾਲੀ ਦੇ ਪਿੰਡਾਂ ਦੇ ਵਿੱਚੋਂ ਇਹ ਨਹਿਰ ਲੰਘੂਗੀ, ਪਰ ਹੁਣ ਬਨੂੜ ਦੇ ਪਿੰਡਾਂ ਦਾ ਰਿਕਾਰਡ ਮੰਗਿਆ ਗਿਆ। ਇਹਨੇ ਅੱਗੇ ਭਾਈ ਇਸ ਨਹਿਰ ਦੇ ਜ਼ਮੀਨ ਕਿਵੇਂ ਕਿਵੇਂ ਅਕਵਾਇਰ ਹੁੰਦੀ ਆ, ਕਦੋਂ ਕਦੋਂ ਅਕਵਾਇਰ ਹੁੰਦੀ ਆ ਤੇ ਕਦੋਂ ਇਹਦੀ ਸ਼ੁਰੂਆਤ ਹੁੰਦੀ ਹੈ ਤੇ ਕਦੋਂ ਇਹਦੀ ਮੁਕੰਮਲਤਾ ਹੁੰਦੀ ਹੈ।
ਸੋ ਦਸ਼ਮੇਸ਼ ਨਹਿਰ ਹੋਰ ਹੈ ਤੇ ਮਾਲਵਾ ਨਹਿਰ ਹੋਰ ਹੈ, ਦੋ ਨਹਿਰਾਂ ਨਿਕਲਣੀਆਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਅੱਜ ਜਿਹੜੀਆਂ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਜਿਹੜੇ ਬਹੁਤ ਵੱਡੇ ਵੱਡੇ ਇਸ਼ਤਿਹਾਰ ਲੱਗੇ ਆ, ਉਹ ਦਸ਼ਮੇਸ਼ ਨਹਿਰ ਦੇ ਬਾਰੇ ਲੱਗੇ।
ਤੇ ਮਾਲਵਾ ਨਹਿਰ ਦਾ ਆਪਣੇ ਮੁੱਖ ਮੰਤਰੀ ਪੰਜਾਬ ਨੇ ਪਹਿਲਾਂ ਐਲਾਨ ਕੀਤਾ ਸੀ ਦੋਦੇ ਕੌਣੀ ਵੀ ਉਧਰ ਦੀ ਨਿਕਲਣੀ ਆ ਉਹ।
ਹਾਂ ਬਿਲਕੁਲ ਜੀ, ਉਹਦੇ ਲਈ ਵੀ ਜ਼ਮੀਨ ਅਕਵਾਇਰ ਦੇ ਲਈ ਪ੍ਰਕਿਰਿਆ ਮੁੱਢਲੇ ਦੌਰ ਦੇ ਵਿੱਚ ਹੈ। ਦੇਖੋ ਗੱਲ ਇਹ ਜੀ ਕਿ ਜਦੋਂ ਕੋਈ ਨਹਿਰ ਕੱਢਣੀ ਆ, ਉਹਦੇ ਵਿੱਚੋਂ ਕਈ ਹਜ਼ਾਰ ਕਈ ਮੈਂ ਸੋਚਦਾ ਵੀ ਜੇ ਕਿਸੇ ਦੇ ਕੋਲੇ ਪੰਜ ਏਕੜ ਜ਼ਮੀਨ ਆ ਤੇ ਹੋ ਸਕਦਾ ਭਾਈ ਉਹਦੇ ਵਿੱਚੋਂ ਡੇਢ ਏਕੜ ਵਿੱਚ ਆ ਜੇ, ਹੋ ਸਕਦਾ ਵਿੱਚੋਂ ਕਿਸੇ ਦੀ ਸਵਾ ਏਕੜ, ਹੋ ਸਕਦਾ ਕਿਸੇ ਦੀ ਤਿੰਨ ਏਕੜ ਜ਼ਮੀਨ ਆਵੇ, ਕਿਸੇ ਦੀ ਵੱਧ ਘੱਟ ਆਵੇ। ਉਹ ਜ਼ਮੀਨ ਨੂੰ ਅਕਵਾਇਰ ਕਰਨ ਦੀ ਪ੍ਰਕਿਰਿਆ ਦੇ ਵਿੱਚ ਕਈ ਤਰ੍ਹਾਂ ਦੀਆਂ ਦਿੱਕਤਾਂ ਆ ਸਕਦੀਆਂ ਹਨ। ਸੋ ਜਦੋਂ ਜ਼ਮੀਨ ਅਕਵਾਇਰ ਹੋਗੀ ਤਾਂ ਪ੍ਰਕਿਰਿਆ ਉਦੋਂ ਸ਼ੁਰੂ ਹੋਣੀ ਹੈ।
ਸੱਚਖੰਡ ਦਰਬਾਰ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਚੋਲਾ ਬਦਲ ਦਿੱਤਾ ਗਿਆ, ਹੁਣ ਚੋਲਾ ਕਿਹੜੇ ਰੰਗ ਦਾ?
ਹਾਂ ਬਿਲਕੁਲ ਜੀ, ਪਿਛਲੇ ਦਿਨੀ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਭਵਿੱਖ ਦੇ ਵਿੱਚ ਤੇ ਬਹੁਤ ਜਲਦੀ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਨਿਹੰਗ ਸਿੰਘਾਂ ਦੇ ਗੁਰਦੁਆਰੇ ਨੇ ਉਹਨਾਂ ਦੇ ਨਿਸ਼ਾਨ ਸਾਹਿਬ ਚੋਲਾ ਦੀ ਪੋਸ਼ਾਕ ਹੈ ਇਸ ਸੁਰਮਈ ਰੰਗ ਦੀ, ਤੇ ਬਾਕੀ ਜਿਹੜੇ ਨੇ ਗੁਰੂ ਘਰ ਉਹਨਾਂ ਦੇ ਨਿਸ਼ਾਨ ਸਾਹਿਬ ਆ ਜਿਹੜੇ ਉਹ ਬਸੰਤੀ ਰੰਗ ਦੇ ਹੋਇਆ ਕਰਨਗੇ। ਸੋ ਦਰਬਾਰ ਸਾਹਿਬ ਦੇ ਜਿਹੜੇ ਨਿਸ਼ਾਨ ਸਾਹਿਬ ਆ ਤੇ ਉਹਨਾਂ ਦਾ ਚੋਲਾ ਬਦਲ ਦਿੱਤਾ ਗਿਆ, ਉਹਨਾਂ ਦਾ ਕੱਪੜਾ ਬਦਲ ਦਿੱਤਾ ਗਿਆ ਤੇ ਉਹ ਹੁਣ ਬਸੰਤੀ ਰੰਗ ਦਾ ਕਰ ਦਿੱਤਾ ਗਿਆ। ਮੇਰਾ ਖਿਆਲ ਹੈ ਵੀ ਹੁਣ ਜਦੋਂ ਉੱਥੇ ਪ੍ਰਕਿਰਿਆ ਸ਼ੁਰੂ ਹੋ ਗਈ ਤਾਂ ਪੂਰੇ ਪੰਜਾਬ ਦੇ ਵਿੱਚ ਵੱਖ ਵੱਖ ਥਾਵਾਂ ਤੇ ਬਾਕੀ ਥਾਵਾਂ ਤੇ ਵੀ ਸ਼ੁਰੂ ਹੋ ਜਾਣੀ ਆ। ਤੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਦੇ ਖੇਤਰ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਘਰ ਹੈ ਉੱਥੇ ਵੀ ਪਤਾ ਲੱਗਾ ਵੀ ਬਸੰਤੀ ਰੰਗ ਦਾ ਚੋਲਾ ਪਾਉਣ ਦੇ ਲਈ ਹੁਣ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਜੀ।
ਦੂਸਰੀ ਗੱਲ ਮੈਂ ਤੁਹਾਨੂੰ ਪੁੱਛਣੀ ਸੀ ਵੀ ਕੀ ਬਣਿਆ ਵਿਨੇਸ਼ ਫੋਗਟ ਦਾ ਚਾਂਦੀ ਦੇ ਮੈਡਲ ਦਾ, ਹੁਣ ਫੈਸਲਾ ਰੁਕ ਗਿਆ? ਔਰ ਮੈਂ ਤਾਂ ਇਹ ਵੀ ਸੁਣ ਰਿਹਾ ਕਿ ਜਿਹੜਾ ਇੱਕ ਸੌ ਭਾਰ ਸੀ ਉਹਦਾ ਵਧਣਾ ਘਟਣਾ ਉਹਦਾ ਜਿਹੜਾ ਡਾਈਟੀਸ਼ੀਅਨ ਸੀ ਡਾਕਟਰ ਉਹਦੇ ਹੱਥ ਵਿੱਚ ਸੀ। ਡਾਈਟੀਸ਼ੀਅਨ ਡਾਕਟਰ ਹੈ ਜਿਹੜਾ ਉਹ ਅੰਬਾਨੀ ਫੈਮਿਲੀ ਲਈ ਕੰਮ ਕਰਦਾ, ਉਹਨਾਂ ਦੇ ਪ੍ਰਾਈਵੇਟ ਹਸਪਤਾਲ ਦਾ EMPLOYEE ਹੈ। ਕੋਈ ਕੋਈ ਹੈ ਇਹ ਕਨੈਕਸ਼ਨ?
ਹਾਂ ਫਿਰ ਸਰ ਦੇਖੋ, ਗੱਲਾਂ ਕਈ ਤਰ੍ਹਾਂ ਦੀਆਂ ਚੱਲਦੀਆਂ, ਖਬਰਾਂ ਕਈ ਤਰ੍ਹਾਂ ਦੀਆਂ ਆ ਰਹੀਆਂ, ਪਰ ਇਹ ਖਬਰਾਂ ਹਾਲੇ ਤੱਕ ਅਥੈਂਟਿਕ ਨਹੀਂ ਲੱਗੀਆਂ ਮੈਨੂੰ, ਕਿਉਂਕਿ ਦੇਖੋ ਸੋਸ਼ਲ ਮੀਡੀਆ ਦੇ ਉੱਤੇ ਜਾਂ ਵੱਖ-ਵੱਖ ਜਿਹੜੇ ਆ ਸੋਸ਼ਲ ਮੀਡੀਆ ਦੇ ਅੰਗ, YouTube channel, ਉਹਨਾਂ ਦੇ ਉੱਤੇ ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ, ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਕਈ ਕਿਸਮ ਦੇ ਤੈਰ ਰਹੇ ਆ। ਪਰ ਇੰਨੀ ਕੁ ਜਾਣਕਾਰੀ ਮਿਲੀ ਹੈ ਜੀ ਕਿ ਇਸ ਮਾਮਲੇ ਦੇ ਵਿੱਚ ਸਰਕਾਰ ਨੇ ਇਹ ਗੱਲ ਕਹੀ ਆ ਕਿ ਜਿਹੜੇ ਨਾਲ ਕੋਚ ਤੇ ਡਾਈਟੀਸ਼ੀਅਨ ਭੇਜੇ ਗਏ, ਜਿਹੜਾ ਸਟਾਫ ਭੇਜਿਆ ਗਿਆ ਹੁੰਦਾ ਓਲੰਪੀਅਨ ਦੇ ਨਾਲ, ਉਹਦੇ ਨਾਲ ਕਹਿੰਦੇ ਵੀ ਜੋ ਜੋ ਕੁਛ ਵੀ ਹੁੰਦਾ, ਚੰਗਾ ਹੁੰਦਾ ਮੰਦਾ ਹੁੰਦਾ, ਉਹਦੀ ਜਿਹੜੀ ਸਾਰੀ ਗਾਜ ਆ, ਜੇ ਮਾੜਾ ਹੁੰਦਾ ਉਹ ਵੀ ਉੱਤੇ ਡਿੱਗਦੀ ਆ, ਜੇ ਕੋਈ ਚੰਗੀ ਗੱਲ ਹੁੰਦੀ ਆ ਤਾਂ ਸਿਫਤ ਵੀ ਉਹਨਾਂ ਦੀ ਹੁੰਦੀ ਆ। ਪਰ ਜਿਹੜੇ ਇੱਥੇ ਵਿਨੇਸ਼ ਫੋਗਾਟ ਦੇ ਨਾਲ ਸਟਾਫ ਮੈਂਬਰ ਸੀਗੇ ਉਹਨਾਂ ਦੇ ਕੋਲੋਂ ਵੀ ਵੱਡੇ ਪੱਧਰ ਦੇ ਉੱਤੇ ਪੁੱਛਗਿੱਛ ਕੀਤੀ ਜਾਊਗੀ। ਗੱਲ ਇੱਕ। ਦੂਜੀ ਗੱਲ ਇਹ ਹੈ ਜੀ ਕਿ ਅੱਜ ਵੀ ਭਾਰਤੀ ਸਮੇਂ ਦੇ ਮੁਤਾਬਕ ਦੁਪਹਿਰੇ ਸਾਢੇ ਕੁ ਤਿੰਨ ਵਜੇ ਦੇ ਕਰੀਬ ਕਰੀਬ ਤੇ ਆਜੂਗਾ ਕੋਈ ਫੈਸਲਾ ਕਿ ਵਿਨੇਸ਼ ਫੋਗਾਟ ਨੂੰ ਮਿਲਣਾ ਜਾਂ ਨਹੀਂ ਚਾਂਦੀ ਦਾ ਮੈਡਲ। ਪਰ ਜਿਹੜੀ ਖੇਡ ਅਦਾਲਤ ਹੈ ਉਹਦੇ ਵੱਲੋਂ ਇਹ ਗੱਲ ਕਹੀ ਗਈ ਹੈ ਜੀ ਕਿ ਇੰਨੀ ਜਲਦੀ ਅਸੀਂ ਇਸ ਮੁਤਲਕ ਫੈਸਲਾ ਨਹੀਂ ਕਰ ਸਕਦੇ, ਅਸੀਂ ਇਸ ਓਲੰਪਿਕ ਦੀ ਸਮਾਪਤੀ ਤੋਂ ਪਹਿਲਾਂ ਪਹਿਲਾਂ ਇਸ ਬਾਰੇ ਫੈਸਲਾ ਸੁਣਾ ਦਿਆਂਗੇ। ਤੇ ਸਮਾਪਤੀ ਹੋਣੀ ਆ ਬਾਰਾਂ ਅਗਸਤ ਨੂੰ ਤੇ ਅੱਜ ਹੈਗੀ ਨੌਂ ਅਗਸਤ, ਵਿਚਾਲੇ ਦਸ ਤੇ ਗਿਆਰਾਂ ਅਗਸਤ ਦਾ ਲੱਗ ਜਾਣਾ ਪਤਾ ਜੀ।
ਮਨੀਸ਼ ਸਿਸੋਦੀਆ ਨੂੰ ਕਹਿੰਦੇ ਸਤਾਰਾਂ ਮਹੀਨੇ ਬਾਅਦ ਜ਼ਮਾਨਤ ਮਿਲ ਗਈ ਆ, ਜ਼ਮਾਨਤ ਤੇ ਆ ਕੇ ਹੁਣ ਉਹ ਕੇਜਰੀਵਾਲ ਦਾ ਕੰਮਕਾਜ ਸੰਭਾਲਣਗੇ ਟੈਂਪਰੇਰੀ ਤੌਰ ਤੇ?
ਅੱਛਾ ਸਾਹਿਬ, ਦੇਖੋ ਇਸ ਵੇਲੇ ਉਹ ਸਾਬਕਾ ਉਪ ਮੁੱਖ ਮੰਤਰੀ ਆ।
ਹਾਂ
ਇਹ ਹੁਣ ਸਮਾਂ ਦੱਸੂਗਾ ਜੀ ਕਿ ਉਹਨਾਂ ਦੇ ਕੋਲੇ ਕਿਹੜੀ ਕਿਹੜੀ ਜ਼ਿੰਮੇਵਾਰੀ ਆਉਂਦੀ ਹੈ। ਪਰ ਅੱਜ ਸੁਪਰੀਮ ਕੋਰਟ ਨੇ ਸਤਾਰਾਂ ਮਹੀਨੇ ਬਾਅਦ ਤਿਹਾੜ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਦਿੱਤਾ। ਸੁਪਰੀਮ ਕੋਰਟ ਦੇ ਜ਼ਮਾਨਤ ਦੇਣ ਤੋਂ ਬਾਅਦ ਜਿਹੜਾ ਇੱਕ ਦੋ ਪਰਚੇ ਨੇ, ਇੱਕ ਤਾਂ ਹੈਗਾ ਜੀ ਈਡੀ ਦਾ, ਦੂਜਾ ਹੈਗਾ ਸੀਬੀਆਈ ਦਾ। ਦੋਵੇਂ ਪਰਚਿਆਂ ਦੇ ਵਿੱਚ ਹੀ ਅੱਜ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਮਿਲ ਗਈ ਹੈ ਤੇ ਸਤਾਰਾਂ ਮਹੀਨਿਆਂ ਬਾਅਦ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਏ ਆ ਤੇ ਇਸ ਵੇਲੇ ਬਾਹਰ ਆ ਚੁੱਕੇ ਆ। ਅਗਲੀ ਗੱਲ ਇਹ ਕਿ ਸੁਪਰੀਮ ਕੋਰਟ ਨੇ ਅੱਜ ਇਹ ਆਖਿਆ ਆਪਣੀ ਟਿੱਪਣੀ ਦੇ ਵਿੱਚ ਕਿ ਦੇਖੋ ਕਈ ਸੈਂਕੜੇ ਸਫਿਆਂ ਦੇ ਇਸ ਵੇਲੇ ਦਸਤਾਵੇਜ਼ ਪੇਸ਼ ਹੋ ਗਏ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਗਵਾਹ ਪੇਸ਼ ਹੋ ਗਏ ਆ ਤੇ ਜਿਸ ਤਰੀਕੇ ਦੇ ਨਾਲ ਇਹ ਕੇਸ ਚੱਲ ਰਿਹਾ ਲੱਗਦਾ ਨਹੀਂ ਕਿ ਇਹ ਛੇਤੀ ਨਿਬੜਨਾ, ਤੇ ਜੇਕਰ ਮਨੀਸ਼ ਸਿਸੋਦੀਆ ਨੂੰ ਹਾਲੇ ਵੀ ਨਾ ਦਿੱਤੀ ਜ਼ਮਾਨਤ ਤਾਂ ਇਹ ਉਹਨਾਂ ਦੇ ਮਨੁੱਖੀ ਅਧਿਕਾਰਾਂ ਦੇ ਉੱਤੇ ਡਾਕਾ ਮਾਰਨ ਵਾਲੀ ਗੱਲ ਹੋਊਗੀ। ਇਸ ਕਰਕੇ ਜ਼ਮਾਨਤ ਉਹਨਾਂ ਨੂੰ ਦੇ ਦਿੱਤੀ ਗਈ ਹੈ। ਸੁਣਵਾਈ ਪੂਰੀ ਕਰਨ ਦੇ ਲਈ ਜੇਲ੍ਹ ਦੇ ਵਿੱਚ ਅਸੀਂ ਰੱਖ ਨਹੀਂ ਸਕਦੇ, ਅਦਾਲਤ ਨੇ, ਸੁਪਰੀਮ ਕੋਰਟ ਨੇ ਇਹ ਵੀ ਗੱਲ ਕਹੀ ਹੈ। ਸੋ ਵੇਖਦੇ ਭਾਈ ਹੁਣ ਕੀ ਬਣਦਾ, ਪਰ ਇਹ ਅੱਜ ਆਮ ਆਦਮੀ ਪਾਰਟੀ ਦੇ ਲਈ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ ਕਿ ਜਿਹੜੇ ਕੇਜਰੀਵਾਲ ਸਾਹਿਬ ਦੇ ਪਰਛਾਵੇਂ ਵਰਗੇ ਆ, ਸਾਹਾਂ ਦੇ ਸਾਥੀਆਂ ਵਰਗੇ ਆ, ਮਨੀਸ਼ ਸਿਸੋਦੀਆ ਉਹ ਜੇਲ੍ਹ ਦੇ ਬਾਹਰ ਆ ਗਏ ਆ। ਉਹਨਾਂ ਨੇ ਅਸਤੀਫਾ ਦਿੱਤਾ ਸੀ ਕੁਝ ਸਮਾਂ ਪਹਿਲਾਂ ਕਿਉਂਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਤਾ ਨਹੀਂ ਕਿੰਨਾ ਸਮਾਂ ਲੱਗ ਜਾਣਾ। ਸੋ ਇਹ ਨਹੀਂ ਵੀ ਆਉਂਦੇ ਸਮੇਂ ਦੇ ਵਿੱਚ ਉਹ ਕੇਜਰੀਵਾਲ ਦਾ ਕੰਮ ਕਾਜ ਸੰਭਾਲਦੇ ਆ।
ਉਹ ਡਿਪਟੀ ਚੀਫ ਮਿਨਿਸਟਰ ਸਨ, ਹੁਣ ਕਿਸੇ ਹੋਰ ਕੇਸ ਦੇ ਵਿੱਚ ਤਾਂ ਉਹਨਾਂ ਨੂੰ ਦੁਬਾਰਾ ਅੰਦਰ ਨਹੀਂ ਕੀਤਾ ਜਾ ਸਕਦਾ,
ਦੇਖੋ ਜਿਹੜੀ ਏਜੰਸੀ ਆ ਉਹ ਕੱਲ੍ਹ ਨੂੰ ਹੋਰ ਕੇਸ ਦੇ ਵਿੱਚ ਕਰ ਸਕਦੀ ਆ, ਜ਼ਰੂਰੀ ਨਹੀਂ ਕਿ ਇੱਕੋ ਕੇਸ ਦੇ ਆਧਾਰ ਦੇ ਉੱਤੇ ਉਹਨਾਂ ਦੀ ਗ੍ਰਿਫਤਾਰੀ ਹੋਵੇ। ਉਹ ਕਹਿਣ ਜੀ ਸਾਨੂੰ ਕੋਈ ਹੋਰ ਸਬੂਤ ਮਿਲ ਗਏ ਆ। ਗੱਲ ਤਾਂ ਜੇ ਮੰਨ ਲਓ ਏਜੰਸੀਆਂ ਨੇ ਕਿਸੇ ਨੂੰ ਖੱਜਲ ਕਰਨਾ ਹੋਵੇ ਤਾਂ ਉਹ ਕਿਸੇ ਵੀ ਆਧਾਰ ਦੇ ਉੱਤੇ ਕਰ ਸਕਦੀਆਂ ਹਨ। ਉਹਨਾਂ ਦੇ ਕੋਲੇ ਕੋਈ ਹੋਰ ਸਬੂਤ ਆ ਜਾਵੇ ਉਹ ਕਿਸੇ ਵੀ ਆਧਾਰ ਦੇ ਉੱਤੇ ਮੁੜ ਗ੍ਰਿਫਤਾਰ ਕਰ ਸਕਦੀਆਂ ਹਨ। ਪਰ ਪਹਿਲਾਂ ਜਿਹੜੇ ਦੋ ਕੇਸ ਆ, ਇਹਨਾਂ ਦੋ ਕੇਸਾਂ ਦੇ ਮੁਤਲਕ ਉਹਨਾਂ ਨੂੰ ਜ਼ਮਾਨਤ ਮਿਲੀ, ਅਗਲੇ ਕੇਸਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ।
ਕਿਉਂਕਿ ਹੁਣ ਤਾਂ ਕੇਜਰੀਵਾਲ ਹੋਰਾਂ ਦੀ ਥਾਂ ਦੀ ਪੂਰਤੀ ਜਿਵੇਂ ਵੀ ਕਰ ਰਹੇ ਨੇ, ਉਹ ਜਿਵੇਂ ਕਿਵੇਂ ਉਹਨਾਂ ਦੀ ਧਰਮ ਪਤਨੀ ਸੁਨੀਤਾ ਜੀ ਕਰ ਰਹੇ ਹਨ। ਸੋ ਉਹਨਾਂ ਨੂੰ ਇਹ ਗਵਾਰਾ ਹੋਏਗਾ ਕਿ ਸਿਸੋਦੀਆ ਉਹਨਾਂ ਦੀ ਥਾਂ ਤੇ ਕੰਮ ਕਰਨ ਐਜ਼ ਅ ਚੀਫ ਮਿਨਿਸਟਰ?
ਨਹੀਂ, ਬਿਲਕੁਲ। ਅਸਲ ਦੇ ਵਿੱਚ ਨਾ ਜੀ ਮਨੀਸ਼ ਸਿਸੋਦੀਆ ਦਾ ਉਹਨਾਂ ਦੇ ਪਰਿਵਾਰ ਦੇ ਨਾਲ, ਸਮੁੱਚੇ ਪਰਿਵਾਰ ਦੇ ਨਾਲ, ਸੁਨੀਤਾ ਕੇਜਰੀਵਾਲ ਦੇ ਨਾਲ ਵੀ ਬਹੁਤ ਨੇੜਲਾ ਚੰਗਾ ਰਿਸ਼ਤਾ ਹੈਗਾ, ਪਰਿਵਾਰਕ ਰਿਸ਼ਤਾ ਹੈਗਾ।
ਹੂੰ ਹੂੰ
ਸੋ ਪਹਿਲਾਂ ਵੀ ਉਹ ਜਦੋਂ ਮਨੀਸ਼ ਸਿਸੋਦੀਆ ਹੋਰੀ ਉਹਨਾਂ ਦੇ ਘਰ ਦੇ ਵਿੱਚ ਅਕਸਰ ਆਉਣ ਜਾਣ ਸੀ, ਉਹਨਾਂ ਦੇ ਪਰਿਵਾਰ ਦੇ ਨਾਲ ਪੂਰਾ ਤਾਲਮੇਲ ਹੈਗਾ। ਜਦੋਂ ਮਨੀਸ਼ ਸਿਸੋਦੀਆ ਜਦੋਂ ਤੋਂ ਅੰਦਰ ਆ, ਕਈ ਵਾਰੀ ਸੁਨੀਤਾ ਕੇਜਰੀਵਾਲ ਹੋਰੀ ਵੀ ਪੁੱਛਗਿੱਛ ਕਰਨ ਦੇ ਲਈ ਗਏ ਆ। ਸੋ ਇਹਦੇ ਵਿੱਚ ਮੇਰਾ ਖਿਆਲ ਆ ਵੀ ਕਿਸੇ ਵੀ ਤਰ੍ਹਾਂ ਦੀ ਦੁਫੇੜ ਵਾਲੀ ਜਾਂ ਵਿਤਕਰੇ ਵਾਲੀ ਗੱਲ ਨਹੀਂ ਹੈ।
ਕੀ ਸਿਸੋਦੀਆ ਦੀ ਜ਼ਮਾਨਤ ਦੇ ਨਾਲ ਕੇਜਰੀਵਾਲ ਦੀ ਜ਼ਮਾਨਤ ਦਾ ਵੀ ਰਾਹ ਪੱਧਰਾ ਹੋ ਗਿਆ?
ਨਹੀਂ ਜੀ, ਇਹਦੇ ਨਾਲ ਉਹਨਾਂ ਦੀ ਜ਼ਮਾਨਤ ਦੇ ਰਾਹ ਪੱਧਰੇ ਦੀ ਕੋਈ ਤੁਕ ਨਹੀਂ ਜੀ, ਕਿਉਂਕਿ ਦੇਖੋ ਸਤਾਰਾਂ ਮਹੀਨਿਆਂ ਬਾਅਦ ਤਾਂ ਮਨੀਸ਼ ਸਿਸੋਦੀਆ ਨੂੰ ਆਪ ਬਾਹਰ ਆਉਣ ਦਾ ਮੌਕਾ ਮਿਲਿਆ ਤੇ ਕੇਜਰੀਵਾਲ ਹੋਰੀ ਤਾਂ ਹੁਣੇ-ਹੁਣੇ ਲੋਕ ਸਭਾ ਦੀਆਂ ਚੋਣਾਂ ਦੇ ਪ੍ਰਚਾਰ ਦੇ ਮੌਕੇ ਬਾਹਰ ਸੀਗੇ ਤੇ ਉਸ ਤੋਂ ਬਾਅਦ ਅੰਦਰ ਉਹਨਾਂ ਨੇ ਜਾ ਕੇ ਆਪੇ ਆਪਾਂ ਨੂੰ ਸਰੈਂਡਰ ਕਰਨਾ ਪੈਣਾ ਸੀਗਾ। ਸੋ ਇਹ ਤਾਂ ਹਾਲੇ ਪ੍ਰਕਿਰਿਆ ਦਾ ਹਿੱਸਾ। ਆਪਾਂ ਕੱਲ੍ਹ ਹੀ ਖਬਰ ਸਾਂਝੀ ਕੀਤੀ ਸੀ red fm ਤੇ ਕਿ ਵੀਹ ਅਗਸਤ ਤੱਕ ਤਾਂ ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕੀਤਾ ਗਿਆ ਜੀ।
ਜਿਹੜੀ ਅਭਿਨੇਤਰੀ ਜਇਆ ਬੱਚਨ ਹੈ ਤੇ ਉਹ ਹੁਣ ਰਾਜ ਸਭਾ ਦੇ ਵਿੱਚ ਨੇ, ਸਪੀਕਰ ਨਾਲ ਕੀ ਪੰਗਾ ਪੈ ਗਿਆ ਉਹਨਾਂ ਦਾ?
ਜਿਹੜੇ ਰਾਜ ਸਭਾ ਦੇ ਸਪੀਕਰ ਨੇ ਨਾ ਜੀ ਜੈ ਜਗਦੀਪ ਧਨਖੜ, ਉਹਨਾਂ ਦੇ ਨਾਲ ਅੱਜ ਉਹਨਾਂ ਦਾ ਉੱਥੇ ਪੇਚਾ ਪੈ ਗਿਆ ਕਹਿਣ ਦਾ ਭਾਵ। ਉਹਦਾ ਕਾਰਨ ਇਹ ਜੀ ਕਿ ਜਿਹੜੇ ਧਨਖੜ ਸਾਹਿਬ ਨੇ ਉਹਨਾਂ ਨੇ ਇਹ ਗੱਲ ਕਹੀ ਜੀ ਜਇਆ ਅਮਿਤਾਭ ਬੱਚਨ, ਉਹ ਇਸ ਗੱਲ ਤੇ ਭੜਕ ਗਏ। ਉਹ ਕਹਿੰਦੇ ਜੀ ਤੁਸੀਂ ਮੈਨੂੰ ਦੋ ਤਿੰਨ ਵਾਰੀ ਪਹਿਲਾਂ ਵੀ ਇਹ ਗੱਲ ਆਖੀ ਹੈ, ਤੁਸੀਂ ਇੱਕ ਔਰਤ ਦਾ ਅਪਮਾਨ ਕਰਦੇ ਹੋ, ਮੇਰੇ ਪਤੀ ਦਾ ਬਹੁਤ ਵੱਡਾ ਸਨਮਾਨ ਆ, ਮੈਂ ਉਹਨਾਂ ਦੀ ਕਲਾ ਦੀ ਕਦਰ ਕਰਦੀ ਹਾਂ, ਮੈਂ ਉਹਨਾਂ ਤੋਂ ਬਹੁਤ ਸਾਹਾਂ ਦੀ ਸਾਥਣ ਆ ਤੇ ਮੈਂ ਪ੍ਰਭਾਵਿਤ ਹਾਂ, ਪਰ ਮੇਰੀ ਵੀ ਆਪਣੀ ਪਛਾਣ ਆ, ਤੁਸੀਂ ਜਾਣਬੁੱਝ ਕੇ ਘਰੋੜ ਕੇ ਗੱਲ ਕਹਿੰਦੇ ਜਇਆ ਅਮਿਤਾਭ ਬੱਚਨ, ਜਇਆ ਅਮਿਤਾਭ ਬੱਚਨ, ਤੇ ਤੁਹਾਡੀ ਟੋਨ ਨਹੀਂ ਠੀਕ ਹੈਗੀ। ਉਹਨਾਂ ਨੇ ਸਪੀਕਰ ਨੂੰ ਇਹ ਗੱਲ ਕਹਿਤੀ। ਉਸ ਤੋਂ ਬਾਅਦ ਸਪੀਕਰ ਧਨਖੜ ਸਾਹਿਬ ਭੜਕ ਗਏ। ਉਹ ਕਹਿੰਦੇ ਵੀ ਤੁਸੀਂ ਏਦਾਂ ਬੋਲਿਆ ਤਾਂ ਬੋਲਿਆ ਕਿਵੇਂ ਆ, ਤੁਹਾਨੂੰ ਚੇਅਰ ਨੂੰ ਸੰਬੋਧਨ ਕਰਨ ਦਾ ਢੰਗ ਨਹੀਂ ਹੈਗਾ, ਭਾਵੇਂ ਤੁਸੀਂ ਸੈਲੀਬ੍ਰਿਟੀ ਹੋਵੋ ਭਾਵੇਂ ਤੁਸੀਂ ਕੁਝ ਹੋਰ ਹੋਵੋ, ਮੈਂ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਕਿ ਤੁਸੀਂ ਬੋਲੇ ਕਿਵੇਂ ਆ। ਉਸ ਤੋਂ ਬਾਅਦ ਫਿਰ ਪਤਾ ਲੱਗਾ ਜੀ ਕਿ ਰਾਜ ਸਭਾ ਦੇ ਵਿੱਚ ਰੌਲਾ ਪੈ ਗਿਆ। ਫਿਰ ਇਹ ਜਿਹੜੀ ਕਾਰਵਾਈ ਥੋੜੇ ਸਮੇਂ ਵਾਸਤੇ ਟਾਲ ਦਿੱਤੀ ਗਈ ਹੈ। ਪਰ ਅਜੇ ਜਇਆ ਬੱਚਨ ਨੇ ਗੱਲ ਕਹੀ ਹੈ ਕਿ ਵਾਰ-ਵਾਰ ਇੱਕ ਵਾਰ ਨਹੀਂ, ਜਾਣ ਬੁੱਝ ਕੇ ਇਹ ਔਰਤਾਂ ਦਾ ਅਪਮਾਨ ਕਰਦੇ ਆ, ਤੇ ਮੈਂ ਅੱਜ ਇਸ ਕਰਕੇ ਟੋਕਾ ਟਾਕੀ ਕੀਤੀ ਹੈ ਜੀ।
ਹੂੰ ਹੂੰ ਸੋ ਰਾਜਾ ਵੜਿੰਗ ਨੇ ਕੀ ਕਿਹਾ ਲੋਕ ਸਭਾ ਦੇ ਵਿੱਚ ਬਿਸ਼ਨੋਈ ਬਾਰੇ?
ਸਿੰਘ ਸਾਹਿਬ, ਅੱਜ ਰਾਜਾ ਵੜਿੰਗ ਦੇ ਵੱਲੋਂ ਨਾ ਲੋਕ ਸਭਾ ਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਜਦੋਂ ਲਾਰੈਂਸ ਬਿਸ਼ਨੋਈ ਵਰਗੇ ਲੋਕ ਗੈਂਗਸਟਰ ਆ ਜਿਹੜੇ, ਉਹ ਜੇਲ੍ਹਾਂ ਦੇ ਵਿੱਚ ਬੈਠੇ ਹੀ ਕਾਰੋਬਾਰ ਚਲਾਉਂਦੇ ਹੋਣ, ਬੰਦੇ ਮਰਵਾਉਂਦੇ ਹੋਣ, ਫਿਰੌਤੀਆਂ ਲੈਂਦੇ ਹੋਣ ਤੇ ਮਨ ਆਈਆਂ ਕਰਦੇ ਹੋਣ, ਤੇ ਜਦੋਂ ਉਹ ਪੇਸ਼ੀ ਦੇ ਉੱਤੇ ਆਉਂਦੇ ਅਦਾਲਤਾਂ ਦੇ ਵਿੱਚ ਤੇ ਨਾਲ ਸਿਕਿਉਰਿਟੀ ਇਹਨਾਂ ਦੇ ਇਵੇਂ ਹੁੰਦੀ ਹੈ ਵੀ ਜਿਵੇਂ ਗ੍ਰਹਿ ਮੰਤਰੀ ਦੇ ਨਾਲ ਹੁੰਦੀ ਹੈ। ਉਹਨਾਂ ਨੇ ਕਿਹਾ ਜੀ ਹੁਣ ਕਲੀਅਰ ਹੋ ਗਈ ਵੀ ਭਾਈ ਪੰਜਾਬ ਦੇ ਵਿੱਚ ਇੰਟਰਵਿਊ ਹੋਈ ਹੈ, ਇਹ ਰਾਜਸਥਾਨ ਦੇ ਵਿੱਚ ਹੋਈ ਹੈ, ਤੇ ਉਹਨਾਂ ਨੇ ਸਵਾਲ ਕੀਤਾ ਹੈ ਕੇਂਦਰ ਦੀ ਸਰਕਾਰ ਨੂੰ ਵੀ ਆਖਰ ਕਿੰਨੀ ਦੇਰ ਤੱਕ ਲੋਕ ਆ ਜਿਹੜੇ ਉਹ ਸਰਕਾਰਾਂ ਦੇ ਮੂੰਹ ਵੱਲ ਦੇਖਣਗੇ ਤੇ ਗੈਂਗਸਟਰਾਂ ਦੇ ਹੱਥੋਂ ਇਵੇਂ ਪਿਸਦੇ ਰਹਿਣਗੇ।
ਹੂੰ ਬਾਕੀ ਵਿਧਾਨ ਸਭਾ ਦੇ ਲਾਈਵ ਸੈਸ਼ਨ ਬਾਰੇ ਕੀ ਖਬਰ ਹੈ?
ਵਿਧਾਨ ਸਭਾ ਦੇ ਸੈਸ਼ਨ ਦੇ ਬਾਰੇ ਵਿਧਾਨ ਸਭਾ ਦੇ ਹੈਗੇ ਨੇ ਖੁਦ ਕਰਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਕੁਝ ਸਮਾਂ ਪਹਿਲਾਂ, ਪਰ ਅਦਾਲਤ ਨੇ ਇਹ ਕਹੀ ਹੈ ਕਿ ਭਾਈ ਤੁਸੀਂ ਇਸ ਮਸਲੇ ਦੇ ਉੱਤੇ ਸਪੀਕਰ ਦੇ ਕੋਲੇ ਜਾ ਕੇ, ਵਿਧਾਨ ਸਭਾ ਦੇ ਸਪੀਕਰ ਦੇ ਕੋਲੇ ਜਾ ਕੇ ਅਰਜ਼ੀ ਦਿਓ ਕਿ ਸਾਡੇ ਕੋਲੇ ਨਹੀਂ ਇਹਦੀ ਕੋਈ ਤੁਕ ਬਣਦੀ, ਕਿਉਂਕਿ ਬਾਜਵਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਦੋਂ ਲਾਈਵ ਸੈਸ਼ਨ ਦੀ ਗੱਲ ਕਰਦੇ ਵੀ ਪਾਰਦਰਸ਼ਤਾ ਦੀ ਗੱਲ ਹੈ, ਅਸੀਂ ਪਾਰਦਰਸ਼ੀ ਕਰਦੇ, ਸਭ ਕੁਝ ਏਦਾਂ ਕਰਦੇ, ਪਰ ਬਿਲਕੁਲ ਗੱਪ ਮਾਰਦੇ ਆ, ਇਹ ਕੋਈ ਪਾਰਦਰਸ਼ੀ ਨਹੀਂ। ਜਦੋਂ ਤਾਂ ਆਮ ਆਦਮੀ ਪਾਰਟੀ ਦੇ ਨੇਤਾ ਬੋਲਦੇ, ਮੰਤਰੀ ਬੋਲਦੇ, ਵਿਧਾਇਕ ਬੋਲਦੇ, ਉਦੋਂ ਤਾਂ ਹੁੰਦਾ ਪੂਰਾ ਜ਼ੂਮ ਕਰਕੇ ਵਿਖਾਇਆ ਚਿਹਰਾ, ਤੇ ਜਦੋਂ ਕੋਈ ਹੋਰ ਪਾਰਟੀ ਦਾ ਨੇਤਾ ਬੋਲਦਾ ਤੇ ਉਦੋਂ ਸਿਰਫ ਉਹਦੀ ਆਵਾਜ਼ ਹੀ ਸਮਝ ਆਉਂਦੀ ਹੈ ਵੀ ਇਹ ਬਾਜਵਾ ਬੋਲਦਾ ਹੋਣਾ, ਇਹ ਵੜਿੰਗ ਬੋਲਦਾ ਹੋਣਾ, ਇਹ ਸੁਖਪਾਲ ਖਹਿਰਾ ਬੋਲਦਾ ਹੋਣਾ, ਇਹ ਫਲਾਣਾ ਬੋਲਦਾ ਹੋਣਾ, ਤੇ ਇਹਨਾਂ ਦੇ ਵੱਲੋਂ ਵਿਤਕਰਾ ਕੀਤਾ ਜਾਂਦਾ। ਪਰ ਅੱਜ ਅਦਾਲਤ ਨੇ ਗੱਲ ਕਹੀ ਹੈ ਕਿ ਇਹ ਮਸਲਾ ਸਪੀਕਰ ਦੇ ਕੋਲੇ ਲੈ ਕੇ ਜਾਓ ਜੀ।
ਬਾਕੀ ਹਰਿਆਣੇ 'ਚ ਗੁੱਡ ਮਾਰਨਿੰਗ ਤੇ ਜੈ ਹਿੰਦ ਦਾ ਕੀ ਚੱਕਰ ਆ?
ਹਾਂ ਬਿਲਕੁਲ ਜੀ, ਅੱਜ ਨਾ ਅਸਲ ਦੇ ਵਿੱਚ ਜਿਹੜੇ ਉੱਥੋਂ ਦੇ ਸਕੂਲ ਸਿੱਖਿਆ ਵਿਭਾਗ ਦੇ ਡਾਇਰੈਕਟਰ ਨੇ ਹਰਿਆਣੇ ਦੇ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਹਰਿਆਣੇ ਦੇ ਵਿੱਚ ਜਿਹੜੇ ਸਕੂਲ ਆ, ਇਹਨਾਂ ਦੇ ਵਿਦਿਆਰਥੀ ਭਾਵੇਂ ਉਹ ਪਹਿਲੀ ਕਲਾਸ ਦੇ ਹੋਣ ਤੇ ਭਾਵੇਂ ਬਾਰ੍ਹਵੀਂ ਕਲਾਸ ਦੇ ਹੋਣ, ਉਹ ਗੁੱਡ ਮਾਰਨਿੰਗ ਨਹੀਂ ਕਹਿਣਗੇ।
ਹੂੰ
ਗੁੱਡ ਮਾਰਨਿੰਗ ਨਾ ਟੀਚਰ ਨੂੰ, ਨਾ ਆਪਸ ਦੇ ਵਿੱਚ, ਨਾ ਉਹਨਾਂ ਨੂੰ ਸਵੇਰ ਦੀ ਸਭਾ ਦੇ ਵੇਲੇ ਗੁੱਡ ਮਾਰਨਿੰਗ ਨਹੀਂ। ਹੁਣ ਜੈ ਹਿੰਦ ਕਹਿਣਾ ਪਊਗਾ, ਜੈ ਹਿੰਦ ਕਹਿਣਾ ਸ਼ੁਰੂ ਕਰਨਾ ਪਊਗਾ, ਕਿਉਂਕਿ ਅਸੀਂ ਵਿਦਿਆਰਥੀਆਂ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨੀ ਚਾਹੁੰਦੇ ਹਾਂ ਜੀ।
ਟਹਿਣਾ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ, ਢੀਂਡਸਾ ਦੇ ਨੇ ਸੁਖਬੀਰ ਸਿੰਘ ਬਾਦਲ ਦੀ ਹਿਮਾਚਲ ਦੇ ਸੀਐਮ ਨਾਲ ਹੋਈ ਮੁਲਾਕਾਤ ਬਾਰੇ ਕੀ ਸਵਾਲ ਪੁੱਛੇ ਨੇ?
ਕੀ ਪਤਾ ਨਹੀਂ ਕੀ ਅੱਜ ਤਕਨੀਕੀ ਕਾਰਨ ਆ, ਉਹਦੇ ਕਰਕੇ ਫੋਨ ਦੇ ਵਿੱਚ ਗੜਬੜੀ ਆ, ਪਰ ਮੈਨੂੰ ਸਵਾਲ ਸਮਝ ਆ ਗਿਆ ਜੀ। ਤੇ ਅੱਜ ਪਰਮਿੰਦਰ ਸਿੰਘ ਢੀਂਡਸਾ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਸ਼ਬਦ ਕਵਾਰ ਕੀਤਾ। ਉਹ ਕਹਿੰਦੇ ਵੀ ਕੱਲ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਕਿ ਮੈਂ ਹਿਮਾਚਲ ਦੇ ਮੁੱਖ ਮੰਤਰੀ ਸੁੱਖੂ ਨੂੰ ਮਿਲ ਕੇ ਆਇਆ ਤੇ ਮੈਂ ਪੰਜਾਬੀਆਂ ਨੂੰ ਉੱਥੇ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਉਹਦੇ ਬਾਰੇ ਗੱਲ ਕਰਕੇ ਆਇਆ। ਉਹ ਕਹਿੰਦੇ ਸੁਖਬੀਰ ਬਾਦਲ ਦੇ ਹੱਥ ਦੇ ਵਿੱਚ ਕੋਈ ਮੰਗ ਪੱਤਰ ਨਹੀਂ ਸੀ, ਕੋਈ ਮੈਮੋਰੰਡਮ ਨਹੀਂ ਸੀਗਾ, ਬਿਲਕੁਲ ਗਲਤ ਗੱਲ ਕਰਦੇ ਆ। ਸਾਨੂੰ ਤਾਂ ਉਹ ਕਹਿੰਦੇ ਵੀ ਇਸ ਗੱਲ ਦਾ ਪਤਾ ਲੱਗਾ ਵੀ ਸੁਖਬੀਰ ਸਿੰਘ ਬਾਦਲ ਆਪਦੇ ਬਿਜ਼ਨਸ ਦੇ ਸੰਦਰਭ ਦੇ ਵਿੱਚ ਹਿਮਾਚਲ ਦੇ ਮੁੱਖ ਮੰਤਰੀ ਨੂੰ ਮਿਲ ਕੇ ਆਏ ਆ, ਉਹ ਹੋਟਲ ਹਾਟਲ ਉੱਥੇ ਵੀ ਖੋਲ੍ਹਣੇ ਚਾਹੁੰਦੇ ਆ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਚੰਦ ਸਾਹਿਬ ਠੀਕ ਆ। ਅੱਜ ਪੰਜਾਬ ਦੇ ਵਿੱਚ ਮੌਸਮ ਮੀਂਹ ਕਣੀ ਵਾਲਾ ਨਹੀਂ ਸੀ, ਮੌਸਮ ਬਿਲਕੁਲ ਖੁਸ਼ਕ ਆ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਪੰਦਰਾਂ ਅਗਸਤ ਤੱਕ ਕੁਝ ਕੁ ਥਾਵਾਂ ਦੇ ਉੱਤੇ ਕਣੀਆਂ ਸ਼ਾਇਦ ਪੈ ਜਾਣ, ਪਰ ਪੰਜਾਬ ਦੇ ਵਿੱਚ ਬਹੁਤਾ ਮੀਂਹ ਪੈਣ ਦੀ ਸੰਭਾਵਨਾ ਨਹੀਂ ਹੈ ਜੀ।
ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ, thank you.
ਬਹੁਤ ਮਿਹਰਬਾਨੀ।
Red F M.